ਬਾਈ ਜੀ, ਪਿੰਡ ਦੇ ਸਰਪੰਚ ਨੇ ਸਿੱਧਾ ਕਿਹਾ ਕਿ ਅਸੀਂ ਕਦੇ ਮਨਰੇਗਾ ਦੇ ਕੰਮਕਾਜ ਦੇ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ। ਸਿਰਫ 1 ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਆਜੋ, ਵੀਡੀਓ ਮੈਂ ਤੁਹਾਡੇ ਨਾਲ ਦੇਖਦਾ।
ਸਾਰੇ ਸਰਪੰਚਾਂ ਦੀ ਧੌਣ 'ਚ ਕਿੱਲਾ ਹੁੰਦਾ ਵੀ ਸਾਡੇ ਕਹਿਣ ਤੇ ਚੱਲਣ। ਆ ਬੈਠੀਆਂ ਦੋਵੇਂ ਪਾਰਟੀਆਂ ਮਨਰੇਗਾ ਦੀਆਂ। ਜੇ ਅਸੀਂ ਇੱਕ ਦਿਨ ਕੰਮ ਤੇ ਕੀ ਆ ਕੇ ਖੜੇ ਹੋਈਏ ਜਾਂ ਇਹਨਾਂ ਨੂੰ ਕਿਹਾ ਵੀ ਆਹ ਨਹੀਂ ਕਰਦੇ ਤੇ ਆਹ ਕਿਉਂ ਨਹੀਂ ਕਰਦੇ, ਤੇ ਨਾ ਅਸੀਂ ਕਰਨਾ। ਆਪਦੇ ਭੈਣ ਭਰਾ ਸਾਡੇ, ਜਿਵੇਂ ਵੀ ਇਹ ਕੰਮ ਕਰਦੇ ਆ, ਜਿੱਥੇ ਵੀ ਸਾਡਾ ਸਹਿਯੋਗ ਹੁੰਦਾ, ਅਸੀਂ ਸਹਿਯੋਗ ਵੀ ਦਿੰਨੇ ਆ। ਪਿੰਡ ਦੇ ਵਿੱਚ ਇਸ ਧਰਮਸ਼ਾਲਾ ਦਾ ਮਤਾ ਮਨਰੇਗਾ ਨੂੰ ਪਾ ਕੇ ਦਿੱਤਾ, ਪੰਚਾਇਤੀ ਜ਼ਮੀਨ ਦਾ ਪਾ ਕੇ ਦਿੱਤਾ, ਵਾਟਰ ਬਾਕਸਾਂ ਦੇ ਮਤੇ ਪਾ ਕੇ ਦਿੱਤੇ ਆ। ਜਿੰਨੇ ਪਿੰਡ 'ਚ ਹੋਣ ਵਾਲੇ ਆ, ਪਿੰਡ ਦੀ ਸਫਾਈ ਦਾ, ਗਰਾਊਂਡ ਦਾ ਐਸਟੀਮੇਟ ਲਵਾ ਕੇ ਅਸੀਂ ਮਨਰੇਗਾ ਦਾ ਪਹੁੰਚਾ ਚੁੱਕੇ ਆ। ਭਲਾ ਸਰਕਾਰ ਤੁਹਾਨੂੰ 200 ਦਿਨ ਕੰਮ ਦੇ ਦੇ, ਸਾਨੂੰ ਕੋਈ ਡਿੱਕਾ ਨਹੀਂ, ਨਾ ਸਾਨੂੰ ਕੋਈ ਚੌਧਰ ਕਰਨ ਦੀ ਆਦਤ ਆ, ਨਾ ਅਸੀਂ ਤੁਹਾਡੇ ਕੋਲੇ ਆਉਣਾ। ਤੁਸੀਂ ਆਪਦੀ ਮਰਜ਼ੀ ਨਾਲ ਕੰਮ ਕਰਨਾ, ਆਪਦੇ ਮੇਟਾਂ ਦੇ ਅਨੁਸਾਰ ਕੰਮ ਕਰਨਾ। ਅਸੀਂ ਕਦੇ ਵੀ ਇਹਦੇ 'ਚ ਦਖਲਅੰਦਾਜ਼ੀ ਨਹੀਂ ਦਿੰਦੇ। ਔਰ ਜਿਹੜੀ ਗੱਲ ਬਾਪੂ ਵੀ ਬੋਲ ਕੇ ਗਿਆ ਵੀ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ, ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਨਹੀਂ ਹੈਗੇ, ਕਿਉਂਕਿ ਸਾਡੇ ਕੋਲ ਤਾਂ ਲੋਕ ਹੀ ਆ। ਨਾ ਤੇ ਅਸੀਂ ਕਿਸੇ ਦੀ ਐਮਐਲਏ ਦੀ ਲੱਤ ਥਾਣੀ ਲੰਘਣਾ, ਨਾ ਅਸੀਂ ਕਿਸੇ ਦੀ ਕੋਈ ਮਿੰਨਤ ਕਰਨੀ ਆ। ਅਸੀਂ ਪਿੰਡ ਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਪਾਰਟੀ ਪੱਧਰ ਤੇ ਕੋਈ ਨਾ ਕੋਈ ਕਿਤੇ ਜੁੜੇ ਹੋਏ ਆ, ਸਾਡਾ ਨਾ ਤਾਂ ਉਹਨਾਂ ਨਾਲ ਕੋਈ ਪਹਿਲਾਂ ਵੈਰ ਵਿਰੋਧ ਸੀਗਾ, ਨਾ ਅੱਜ ਆ ਉਹਨਾਂ ਨਾਲ ਵੈਰ ਵਿਰੋਧ। ਸਗੋਂ ਅਸੀਂ ਇਹ ਕਹਿੰਦੇ ਆ ਕਿ ਪਿੰਡ ਦੇ ਸਾਂਝੇ ਕਾਰਜਾਂ 'ਚ ਪਿੰਡ ਦੇ ਆਮ ਆਦਮੀ ਦੀ ਪਾਰਟੀ ਦੇ ਜਿਹੜੇ ਵਰਕਰ ਆ, ਉਹ ਵੀ ਸਾਡਾ ਸਾਥ ਦੇਣ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਆਪਾਂ ਪਿੰਡਾਂ 'ਚ ਹੀ ਰਹਿਣਾ, ਆਪਾਂ ਕਿਸੇ ਕਰਕੇ ਵਿਰੋਧ ਨਾ ਛੇੜੀਏ। ਸਰਕਾਰਾਂ ਨੇ ਆਪਦੇ ਮਤਲਬ ਕੱਢਣੇ ਹੁੰਦੇ ਆ ਤੇ ਮਤਲਬ ਕੱਢ ਕੇ ਚਲੇ ਜਾਣਾ ਹੁੰਦਾ।